ਤਾਜੀ ਸੂਈ 25-30 ਹਜ਼ਾਰ ਦੀ ਮਿਲਦੀ ਹੈ ਨਾ, ਉਹਦੇ ਜਿੰਨਾ ਦੁੱਧ ਹੁਣ ਕੱਢ ਦੇਣੇ ਇਹਨਾਂ ਨੇ।
ਠੀਕ ਹੈ ਜੀ।
2.5-2.5, 3-3 ਲੀਟਰ ਦੁੱਧ ਬੱਕਰੀਆਂ ਦੇਣਗੀਆਂ।
ਬੈੱਡ ਬਹੁਤ ਆ ਬੱਕਰੀਆਂ। ਇਹ ਕਦੋਂ ਦੀ ਸੂਈਆਂ ਹੋਈਆਂ ਨੇ?
ਬਾਬਾ ਜੀ ਆਪਾਂ ਨੂੰ ਕੋਈ ਪਤਾ ਨਹੀਂ, ਚਾਹੇ 2 ਮਹੀਨੇ ਦੀਆਂ, 3 ਮਹੀਨੇ ਦੀਆਂ, 4 ਮਹੀਨੇ ਦੀਆਂ, ਜਦੋਂ ਦੀਆਂ ਮਰਜ਼ੀ ਸੂਈਆਂ, ਪਰ ਅੱਜ ਦੀ ਘੜੀ ਇਹ ਬੱਕਰੀਆਂ ਨੇ ਹੁਣ ਵੀ ਮੇਰੇ ਕੋਲੇ ਜਾ ਕੇ 3 ਮਹੀਨੇ ਦੁੱਧ ਦੇਣਾ, 3 ਮਹੀਨੇ ਦੁੱਧ ਦੇਣਾ ਇਹਨਾਂ ਨੇ ਠੋਕ ਕੇ।
ਠੀਕ ਹੈ। 3 ਮਹੀਨੇ।
ਆ ਜੇਠ, ਹਾੜ, ਸਾਉਣ, ਭਾਦੋਂ ਦੇ ਵਿੱਚ ਜਾ ਕੇ ਬੱਕਰੀਆਂ ਛੱਡਣਾ, ਸਾਉਣ 'ਚ ਬੱਕਰੀਆਂ ਕ੍ਰੋਸ ਕਰਾਉਣੀਆਂ। ਆ ਖੜਿਆ ਸਿਆਣੇ ਬਜ਼ੁਰਗ, ਸਾਉਣ 'ਚ ਕ੍ਰੋਸ ਕਰਾਵਾਂਗੇ, ਭਾਦੋਂ ਦੇ ਮਹੀਨੇ ਤੱਕ ਦੁੱਧ ਦੇਣਾ ਇਹਨਾਂ ਨੇ।
ਠੀਕ ਹੈ ਜੀ।
4 ਮਹੀਨੇ ਦੁੱਧ ਦੇਣਗੀਆਂ ਬੱਕਰੀਆਂ, ਮਾਰੀ ਅੱਧੀ ਕੀਮਤ ਤਾਂ ਦੁੱਧ ਤੋਂ ਕੱਢ ਜਾਣੀ ਇਹਨਾਂ ਨੇ।
ਕੱਢ ਜਾਣੀਆਂ।
ਉਦੋਂ ਬਾਅਦ ਵਿੱਚ ਬਾਈ ਜੀ ਆਹ ਬੱਕਰੀ ਆ ਤਾਜੀ ਸੂਣ ਤੇ ਆਈ 70-75 ਹਜ਼ਾਰ ਦੀ, ਜਿਹਨੂੰ ਮਰਜ਼ੀ ਫੜਾ ਦਿਓ।
ਠੀਕ ਹੈ।
ਆਹ ਬੱਕਰੀ ਲੱਖ ਰੁਪਏ ਨੂੰ ਨਹੀਂ ਮਿਲਦੀ ਤਾਜੀ ਸੂਣ ਤੇ ਆਈ।
ਠੀਕ ਹੈ ਜੀ।
ਇਹ ਬੱਕਰੀਆਂ ਘਰੇ ਵੀਰੇ ਜੇ ਬਣਾਉਣੀਆਂ ਤਾਂ ਭਲਿਆਟੀਆਂ ਲੈ ਕੇ ਬਣਨੀਆਂ। ਜੇ ਹੁਣ ਮੇਰੇ ਕੋਲੇ ਸਮਰੱਥਾ ਤਾਂ 30,000 ਦੀ ਆ, ਮੈਂ ਬੱਕਰੀ ਤੇ ਅੱਖ ਰੱਖੀ ਬੈਠਾ ਲੱਖ ਵਾਲੀ ਤੇ, ਉਹ ਬਣੂਗੀ ਕਿਵੇਂ? 30,000 ਰੁਪਏ ਦੀ ਤਾਂ ਬਣੂਗੀ ਜੇ ਮੈਂ ਭਲਿਆਟੀ ਲਊਂਗਾ।
ਲਿਆਟੀ ਲੈ ਯਾਨੀ ਕਿ ਬਾਬਾ ਜੀ ਇਹਨੂੰ ਤਿਆਰ ਕਰਕੇ ਫੇਰ ਵੇਚਣਗੇ, ਫੇਰ ਗੱਲਬਾਤ ਲਾਉਣਗੇ, ਅੱਗੇ ਵਧਾਉਣਗੇ।
ਠੰਡਾ ਪੀਣ ਲੱਗ ਗਿਆ ਉਹ,
ਕੋਈ ਨਹੀਂ।
ਠੀਕ ਹੈ।
ਸੂਣ ਤੋਂ ਬਾਅਦ ਰੇਟ ਵਧਣਾ ਵਾ।
ਯਾਨੀ ਕਿ 39 39 ਹਾਈਟ ਦੀਆਂ ਤਾਂ ਹੈਗੀਆਂ ਨੇ।
ਇਹ ਬਾਪੂ ਨੇ ਕਹਾ ਲੈ ਵੀ ਕੰਮ ਖਰਾਬ ਹੋ ਗਿਆ।
39-39 ਹਾਈਟ ਦੀਆਂ ਬੱਕਰੀਆਂ ਜੀ, ਇਹਨਾਂ ਤੋਂ ਆਪਾਂ 6 ਬੱਕਰੀਆਂ ਲੈ ਲਈਆਂ ਅੱਜ।
ਇਹ ਦੁੱਧ ਕਿੰਨਾ ਕਹਿੰਦਾ ਵੀ ਕੱਢੂ ਬਾਈ?
ਦੁੱਧ ਦੀ ਕੋਈ ਗਾਰੰਟੀ ਨਹੀਂ ਜੀ ਇਹਦੀ,
ਮੈਂ ਤਾਂ ਕੋਈ ਗਰੰਟੀ ਨਹੀਂ, ਮੈਂ ਤਾਂ ਲਈਆਂ ਸੀਗੀਆਂ ਜੀ।
ਕਿਉਂ? ਅੱਛਾ,
ਨਾ ਗੱਭਣ ਦੀ ਗਾਰੰਟੀ, ਨਾ ਦੁੱਧ ਦੀ ਗਾਰੰਟੀ, ਇਸ ਵਕਤ ਹਾਜ਼ਰ ਦੀ ਗਾਰੰਟੀ ਹੈ ਵੀ ਆਹ ਅਸਲਾ ਖੜਾ।
ਮੇਰੇ ਤਾਂ
ਇਹ ਫਿਰ ਤੁਸੀਂ ਮੇਲੇ 'ਚ ਪਾਉਣੀ ਹੋ?
ਬਾਬਾ ਜੀ ਕੋਈ ਪਤਾ ਨਹੀਂ, ਇਹ ਤਾਂ ਹੁਣ ਵਕਤ ਹੀ ਦੱਸੂ।
ਇਹ ਤਾਂ ਹੁਣ ਪਾਉਣੀ ਪਊਗੀ, ਇਹ ਤਾਂ ਹੁਣ ਭਾਈ ਮੇਲੇ 'ਚ ਪਾਊਗੀ।
ਨਹੀਂ, ਥਣ ਚੱਡੇ ਬਹੁਤ ਲੱਗੇ ਬਈ ਬੱਕਰੀਆਂ ਨੂੰ।
ਠੀਕ ਹੈ।
ਮੇਲਾ ਬਾਈ ਜੀ ਮੈਂ ਦੱਸ ਦਿਆਂ, ਮੇਲੇ ਦੀ ਤਿਆਰੀ ਕਰ ਲਓ, ਵੀਡੀਓ ਪਈ ਜਾਣੀਆਂ ਵਾਰੀ ਵਾਰੀ।
ਹਾਂ
ਜਿਹੜਾ ਹੁਣ ਵੀਰਵਾਰ ਆਊਗਾ
ਜੀ
ਦੁਪਹਿਰੇ ਪਾਏਗਾ
ਤੇ 22 ਤਰੀਕ ਨੂੰ, ਦਿਨ ਵੀਰਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ ਇੱਥੇ ਐਸੇ ਜਗ੍ਹਾ 'ਚ, ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਜਿੱਥੇ ਆਪਾਂ ਮੇਲਾ ਲਾਉਂਦੇ ਆ।
ਬਾਈ ਜੀ।
ਤੇ ਰਾਤ ਨੂੰ 23 ਤਰੀਕ ਦੀ ਰਾਤ ਨੂੰ ਵੀਰੇ ਚੌਂਕੀ ਦਾ ਪ੍ਰਬੰਧ ਹੋਊਗਾ, ਜਿਹੜੇ ਆਪਾਂ ਬੱਕਰੀਆਂ ਵਾਲੇ ਚੌਂਕੀ ਭਰਾਉਂਦੇ ਹੋ, ਜਿੱਥੇ ਮਰਜ਼ੀ ਬੈਠੇ ਹੋ, ਆਪਦਾ ਆਨੰਦ ਲਓ, ਲਾਈਟਾਂ ਦਾ, ਪੱਖਿਆਂ ਦਾ ਸਾਰਾ ਪ੍ਰਬੰਧ ਹੋਊਗਾ। 22 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ ਵੀਰਵਾਰ ਨੂੰ, ਜੁਮੇ ਵਾਲੇ ਦਿਨ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ 23 ਤਰੀਕ ਦੀ, 24 ਤਰੀਕ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ, ਜਿਹਦੇ ਵਿੱਚ ਆਪਣੇ ਪੰਜਾਬ ਸਰਕਾਰ ਦੇ ਸਾਡੇ ਹਲਕੇ ਦੇ ਇੰਚਾਰਜ ਕੰਗ ਸਾਹਿਬ ਬੱਕਰੀਆਂ ਨੂੰ ਇਨਾਮ ਵੰਡ ਕਰਨਗੇ। ਤੇ ਬਾਕੀ ਜਿਹੜਾ ਉਦਘਾਟਨ ਆ ਉਹ ਵੀ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸ ਦੇਣਾ ਵਾ ਵੀ ਜਿਹੜਾ ਉਦਘਾਟਨ ਆ ਉਹ ਵੀ ਸਾਡੇ ਜਿਹੜੇ ਸਿਆਸੀ ਮਾਹਰ ਨੇ ਸਾਡੇ ਇਲਾਕੇ ਦੇ, ਕਿਉਂਕਿ ਸਾਡੇ ਲਈ ਸਾਰੇ ਸਾਂਝੇ ਨੇ, ਸਾਡੇ ਲਈ ਸਭ ਇੱਕ ਨੇ। ਸਾਡੇ ਕੋਲ ਸਾਰੀਆਂ ਤਰ੍ਹਾਂ ਦੇ ਜਿਹੜੇ ਵੀਰ ਆ ਪਾਲੀ ਤੇ ਵਪਾਰੀ ਆਉਂਦੇ ਨੇ, ਭਾਵੇਂ ਉਹ ਕਿਸੇ ਪਾਰਟੀ ਨਾਲ ਜੁੜਿਆ, ਸਾਡਾ ਕੋਈ ਮਤਲਬ ਨਹੀਂ। ਸਾਡਾ ਮਤਲਬ ਅਸੀਂ ਹਰੇਕ ਨੂੰ ਸਤਿਕਾਰ ਦੇਣਾ, ਭਾਵੇਂ ਕਿ ਕਾਂਗਰਸੀ ਹੋਣ, ਅਕਾਲੀ ਦਲ ਵਾਲੇ ਹੋਣ, ਭਾਵੇਂ ਕਿ ਆਮ ਪਾਰਟੀ ਵਾਲੇ ਆ, ਭਾਵੇਂ ਕਿ ਕੋਈ ਹੋਰ ਪਾਰਟੀ ਆ, ਅਸੀਂ ਸਾਰਿਆਂ ਨੂੰ ਸਤਿਕਾਰ ਦੇਣਾ, ਸਭ ਨੂੰ ਬਰਾਬਰ ਰੱਖਣਾ। ਅਸੀਂ ਜਿਹੜੇ ਸਾਡੇ ਮੌਜੂਦਾ ਸਰਕਾਰ ਦੇ ਇੰਚਾਰਜ ਆ ਕੰਗ ਸਾਹਿਬ, ਉਹ 24 ਤਰੀਕ ਨੂੰ ਤਕਰੀਬਨ ਸਾਡੇ ਕੋਲੇ ਅਸੀਂ ਸਮਾਂ ਉਹਨਾਂ ਨਾਲ ਨਿਸ਼ਚਿਤ ਕਰ ਲਾਂਗੇ, ਉਹ ਇਨਾਮਾਂ ਦੀ ਵੰਡ ਕਰਨਗੇ। ਬਾਕੀ ਅਸੀਂ ਪ੍ਰੋਗਰਾਮ ਬਣਾਉਂਦੇ ਆ ਵੀ ਉਦਘਾਟਨ ਜਾਂ ਵਿੱਚ ਮੇਲੇ ਵਿੱਚ ਹਾਜ਼ਰੀ ਹੋਰ ਕੌਣ-ਕੌਣ ਸਾਡੇ ਲਵਾਉਣਗੇ, ਉਹ ਮਹਾਨ ਸ਼ਖਸੀਅਤ ਨਾਲ ਤੁਹਾਡੇ ਨਾਲ ਮਿਲਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ ਤਿਆਰੀ ਕਰ ਲਓ, ਮੇਲਾ ਵੱਡਾ ਹੋਊਗਾ, ਵੱਡੇ ਇਨਾਮ ਹੋਣਗੇ, ਜਿਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਜਿਹੜੇ ਸਾਡੇ NRI ਵੀਰ ਤੇ ਜਾਂ ਸਾਡੇ farming ਵਾਲੇ ਵੀਰ ਆ, ਜਿਨ੍ਹਾਂ ਦੇ ਵਿੱਚ ਬਾਈ ਮਨਜਿੰਦਰ ਸਿੰਘ ਬਰਮੀ, ਗੁਰਦਿੱਤ ਗੋਟ ਫਾਰਮ ਇੰਗਲੈਂਡ ਵਾਲੇ, ਬਾਈ ਟਿੰਮੀ ਬਾਈ ਬਿਰਸਾ ਫਾਰਮ ਵਾਲੇ ਇੰਗਲੈਂਡ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਹੈਪੀ ਬਰਸਾਲ ਬਾਈ, ਆਪਣੇ ਹੈਪੀ ਬਰਸਾਲ ਤੇ ਨਾਲ ਹੀ ਸਾਡੇ ਗੁਰਲਾਲ ਸਿੰਘ ਜੀ ਸਿੱਧੂ ਝੁੱਗੀਆਂ ਕੇਹਰ ਸਿੰਘ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਸਨੀ ਗਿੱਲ ਰਣੀਆਂ, ਜਿਹੜੇ ਕਿ ਜੱਦੀ ਪੋਸਤੀ ਸਰਦਾਰ ਵੱਜਦੇ ਨੇ ਬਾਈ ਜੀ, ਘੋੜਿਆਂ ਦੀ ਦੁਨੀਆ ਦੇ ਵਿੱਚ ਨੰਬਰ 1 ਤੇ ਬੱਕਰੀਆਂ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ, ਨੰਬਰ 1 ਬਣੇ ਨੇ। ਤੇ ਇਸੇ ਤਰ੍ਹਾਂ ਹੀ ਮੱਝਾਂ ਗਾਈਆਂ ਦੀ ਦੁੱਧ ਚਵਾਈ ਇੰਡੀਆ ਲੈਵਲ ਦੀਆਂ ਮੱਝਾਂ ਜੇਤੂ ਉਹਨਾਂ ਦੇ ਘਰੇ ਖੜੀਆਂ ਨੇ। ਉਹ ਬਾਈ ਜੀ ਦਾ ਧੰਨਵਾਦ ਕਰਦੇ ਆ, ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਨੇ। ਪਹਿਲਾ ਇਨਾਮ ਗੁਰਦਿੱਤ ਗੋਟ ਫਾਰਮ ਵੱਲੋਂ ਫਰਾਈ ਦਿੱਤੀ ਜਾਣੀ ਆ, ਦੂਜਾ ਇਨਾਮ ਸਾਡੇ ਗੁਰਲਾਲ ਬਾਈ ਜੀ ਝੁੱਗੀਆਂ ਕੇਹਰ ਸਿੰਘ ਵਾਲਾ ਉਹਨਾਂ ਵੱਲੋਂ, ਤੀਜਾ ਇਨਾਮ doctor Bhupinder Singh ji Ganga Nagar green point goat farm ਵਾਲੇ ਉਹਨਾਂ ਵੱਲੋਂ, ਚੌਥਾ ਇਨਾਮ ਰਮਜ਼ਾਨ ਦਾਖੇ ਵੱਲੋਂ, ਪੰਜਵੇਂ ਤੋਂ ਲੈ ਕੇ 11ਵੇਂ ਤੱਕ ਸਨੀ ਗਿੱਲ ਰਣੀਆਂ ਘੋੜਿਆਂ ਵਾਲੇ ਵੀਰ ਤੇ ਬੱਕਰੀਆਂ ਦਾ ਗੋਟ ਫਾਰਮ ਬਹੁਤ ਤਕੜਾ, ਉਹਨਾਂ ਦੇ ਘਰੇ ਜਾ ਕੇ ਆਇਆ, ਬੜੀਆਂ ਰੂਹ ਖੁਸ਼ ਹੁੰਦੀ ਆ ਬੱਕਰੀਆਂ ਦੇਖ ਕੇ, ਇੰਨੀ ਵਧੀਆ ਉਹਨਾਂ ਦੀ ਪਰਵਰਿਸ਼ ਕਰ ਰਹੇ ਨੇ ਤੇ ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਆ। ਬਾਕੀ ਸਾਡੇ ਨਗਰ ਬੰਨਿਓ ਵੀ ਮੌਕੇ ਤੇ ਇਨਾਮ ਦਿੱਤੇ ਜਾਣਗੇ। ਗ੍ਰਾਮ ਪੰਚਾਇਤ, NRI ਵੀਰ, ਨਗਰ ਮੁੱਲਾਂਪੁਰ ਦੇ ਸਾਰਿਆਂ ਦਾ ਹੀ ਧੰਨਵਾਦ ਆ, ਸਾਰੀਆਂ ਕਲੱਬਾਂ ਦਾ ਧੰਨਵਾਦ ਤੇ ਸਾਰੇ ਸਹਿਯੋਗ ਦੇ ਰਹੇ ਨੇ। ਇਸ ਲਈ ਬੇਨਤੀ ਆ ਬੱਕਰੀਆਂ ਪਾਲਕ ਵੀਰਾਂ ਨੂੰ ਕਿ ਜਿਹੜੇ ਦੁੱਧ ਦੇ ਕੰਮ ਕਰਦੇ ਆ, ਬੱਕਰੀਆਂ ਦੀ ਬਰੀਡ ਤੇ ਵੀ ਕੰਮ ਕਰੋ, ਜ਼ਿਆਦਾਤਰ ਦੁੱਧ ਦੇ ਪੈਦਾਵਾਰ ਵਾਲੀਆਂ ਬੱਕਰੀਆਂ ਰੱਖੋ ਤੇ ਇਹ ਮੇਲੇ ਵਿੱਚ ਲੈ ਕੇ ਆਓ। ਮੇਲੇ ਵਿੱਚ ਤੁਹਾਨੂੰ ਬੜਾ ਕੁਝ ਲੱਭੂਗਾ। ਜਿਹੜੇ ਕਿ ਯੂਨੀਵਰਸਿਟੀ ਵਾਲੇ ਡਾਕਟਰ ਉਹ ਵੀ ਤੁਹਾਨੂੰ ਨੌਲੇਜ ਦੇਣਗੇ, ਉਹਨਾਂ ਦੇ ਨਾਲ ਵੀ ਟਾਈਮ ਦੀ ਸੈਟਿੰਗ ਹੋ ਰਹੀ ਆ ਵੀ ਕਿਹੜੇ ਦਿਨ ਆਉਣਗੇ, ਉਹ ਤੁਹਾਨੂੰ ਦੱਸਣਗੇ ਕਿ ਦੁੱਧ ਕਿਵੇਂ ਵਧਾਉਣਾ, ਬੱਕਰੀ ਨੂੰ ਕਿਵੇਂ ਸਾਂਭ ਕੇ ਰੱਖਣਾ, ਇਹਨੂੰ ਕਿੰਨੀ ਕੁ ਡਾਇਟ ਦੇਣੀ ਆ, ਦਾਣਾ ਕਿੰਨਾ ਕੁ ਦੇਣਾ ਵਾ, ਉਹ ਸਾਰੀਆਂ ਗੱਲਾਂ ਆਪਾਂ ਨੂੰ ਸਮਝਾਉਣਗੇ। ਨਵੇਂ ਵੀਰ ਸਾਡੇ ਨਾਲ ਸੰਪਰਕ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।